ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਤੁਹਾਡੇ ਲਈ ਨਾ ਦੋ ਮਸ਼ੀਨਾਂ ਲੈ ਕੇ ਆਏ ਆ ਸੇਲ ਲਈ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਆਂ ਡਿਟੇਲ ਪੂਰੀ। ਇਹ ਜਿਹੜੀ ਮਸ਼ੀਨ ਹੈ, ਇਹ ਹੈ ਪੰਦਰਾਂ ਪੋਰੀ ਮਸ਼ੀਨ, ਜਿਹੜੀ ਆਪਾਂ ਵਾਹ ਕੇ ਬੀਜਦੇ ਹਾਂ ਕਣਕ, ਉਹਦੇ ਉਹ ਮਸ਼ੀਨ ਹੈ। ਪੰਦਰਾਂ ਪੋਰੀ ਮਸ਼ੀਨ ਹੈ, ਜੈਤੋ ਦੀ ਬਣੀ ਹੈ, ਪੂਰੇ ਸ਼ੌਂਕ ਨਾਲ ਸਾਈ ਤੇ ਬਣਵਾਈ ਵੀ ਹੈ, ਤੇ ਇੱਕ ਰੁਪਈਆ ਵੀ ਭਾਲਦੀ ਨਹੀਂ, ਜਿਹਨੂੰ ਇੱਕ ਰੁਪਈਆ ਕਹਿੰਦੇ ਆ। ਬੀ ਪਾ ਕੇ ਆਪਾਂ ਚਲਾਉਣੀ ਹੈ। ਫਾਲੀਆਂ ਵੀ ਨਵੀਆਂ, ਕੋਈ ਹਲ ਨਹੀਂ ਵਿੰਗਾ ਇਹਦਾ। ਹਲ ਸਾਰੇ ਹਲ ਜਿਵੇਂ ਨਾਲ ਦੇ ਨਵੀਂ ਸੀਗੀ ਉਵੇਂ ਹੀ ਹੈ। ਫਾਲੀਆਂ ਵੀ ਨਵੀਆਂ, ਪੌਣੀਆਂ ਪੂਣੀਆਂ ਸਾਰਾ ਕੁਝ ਕੰਪਲੀਟ, ਚੈਨ ਚੂਨ, ਪਾਈਪਾਂ ਤੱਕ ਵੀ ਲਾਉਣ ਦੀ ਲੋੜ ਨਹੀਂ, ਪਾਈਪਾਂ ਪੂਪਾਂ ਸਾਰਾ ਕੁਝ ਨਵਾਂ ਹੈ। ਦੂਜੀ ਗੱਲ, ਜਿਹੜਾ ਇਹਦਾ ਪੇਂਟ ਹੈ, ਆ ਨਾਲ ਦਾ ਪੇਂਟ ਹੈ, ਆ ਸਟਿੱਕਰ ਸਟੁੱਕਰ ਸਾਰਾ ਕੁਝ ਨਾਲ ਦਾ ਹੈ। ਤੇ ਇਹਦਾ ਤੁਹਾਨੂੰ ਦੱਸਦੇ ਆਂ ਬਾਅਦ ਚ, ਰੇਟ ਵੀ ਦੱਸਦੇ ਆਂ ਕੀ ਰੇਟ ਹੈ ਇਹਦਾ। ਆਪਾਂ ਸੇਲ ਕਰਨੀ ਆ ਦੋਨੇ ਮਸ਼ੀਨਾਂ। ਪਿਛਲੇ ਪਾਸੇ zero drill ਪਈ ਆ, ਉਹਦਾ ਵੀ ਤੁਹਾਨੂੰ ਦੱਸਦੇ ਆਂ। ਕੈਮਰਾ ਪਿੱਛੇ ਵੀ ਘੁਮਾ ਦੇ। ਸਾਰਾ ਪਿਸਤੌਲ ਇਹਦੇ, ਸਾਰੇ ਪਿਸਤੌਲ ਸਹੀ ਹੈ। ਪਿੱਛੇ ਵੀ ਦਿਖਾ ਦਿਆ ਸਾਰਾ ਪਿਸਤੌਲ ਮਾਰ ਕੇ ਆ, ਨਿਸ਼ਾਨੀਆਂ, ਸਾਰਾ ਕੁਝ ਕੰਪਲੀਟ। ਕੋਈ ਨਹੀਂ ਆ ਖੜਨ ਨੂੰ ਜਗ੍ਹਾ ਬਣਾਈ ਹੈ, ਮਤਲਬ ਕੋਈ ਚੀਜ਼ ਵੀ ਨਹੀਂ ਕਿਤੇ ਇੱਕ ਰੁਪਈਆ ਵੀ ਲਾਉਣ ਦੀ ਲੋੜ ਹੋਵੇ। ਇਹ ਮਸ਼ੀਨ ਆਪਾਂ ਸੇਲ ਕਰਨੀ ਆ। ਤੀਰ ਸਾਰੇ ਤੀਰ ਚੈੱਕ ਕਰ ਲਓ, ਆ ਥੱਲੇ ਵਾਲੇ ਆ ਤੀਰ ਜਮਾਂ ਸਹੀ ਆ ਸਾਰੇ। ਸਪਰਿੰਗ ਸਾਰੇ ਤੀਰਾਂ ਦੇ ਵਿੱਚ ਸਪਰਿੰਗ, ਮਤਲਬ ਪੂਰੀ ਕੰਪਲੀਟ, ਸਾਰੀ ਜੈਨੂਅਨ, ਸਾਰਾ ਜੈਨੂਅਨ ਰੰਗ ਨਾਲ ਦਾ। ਇੱਕ ਆਪਣੇ ਕੋਲੇ ਆ zero drill ਹੈ, ਇਹ ਵੀ ਸਾਰੀ ਕੰਪਲੀਟ ਹੈ, ਇਸੇ ਮਸ਼ੀਨ ਤਰ੍ਹਾਂ ਹੀ ਇਹ ਵੀ ਕੰਪਲੀਟ ਹੈ। ਇਹ ਬਾਈ ਰਾਜੇ ਦੀ ਬਣੀ ਆ ਤਲਵੰਡੀ ਵਾਲੇ ਦੀ। ਇਹ ਜੈਤੋ ਦੀ ਹੈ, ਇਹ ਤਲਵੰਡੀ ਦੀ ਹੈ ਬਣੀ। ਇਹ ਵੀ ਪੂਰੇ ਸ਼ੌਂਕ ਨਾਲ ਬਣੀ ਹੋਈ ਹੈ, ਪੂਰੀ ਹੈਵੀ ਮਸ਼ੀਨ ਹੈ। ਇਹ ਵੀ ਪੰਦਰਾਂ ਪੂਰੀ ਹੈ, ਇਹ ਵੀ ਪੰਦਰਾਂ ਪੂਰੀ ਹੈ, ਦੋਨੇ ਪੰਦਰਾਂ ਪੰਦਰਾਂ ਪੂਰੀ ਹੈ। ਇਹ ਵੀ ਬਹੁਤ ਘੱਟ ਚੱਲੀ ਆ, ਨਾਲ ਦਾ ਪੇਂਟ, ਰੰਗ ਪੇਂਟ ਨਾਲ ਦਾ ਇਹਦਾ ਵੀ, ਪੌਣੀਆਂ ਪੂਣੀਆਂ ਸਾਰਾ ਕੁਝ। ਪਿਛਲੇ ਪਾਸੇ ਲਈ ਆ ਤੀਰ ਤੂਰ ਦੇਖੋਗੇ ਨਾ, ਆ ਦੇਖੋ ਤੀਰ ਤੂਰ ਸਾਰਾ ਕੁਝ ਨਾਲ ਦਾ। ਪਿਸਤੌਲ ਦੇਖੋ, ਮਤਲਬ ਜਮਾਂ ਹੀ ਨਵੇਂ ਪਏ ਆ ਪਿਸਤੌਲ ਦੇਖੋ ਇਹਦੇ, ਬਿਲਕੁਲ ਨਵੇਂ ਵਾਲੀ ਕੰਡੀਸ਼ਨ ਹੈ। ਵਿੱਚੋਂ ਵਿੱਚੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਚੱਕੀ ਇਧਰੋਂ ਆ ਵਿੱਚੋਂ ਵਿੱਚੋਂ ਚੈੱਕ ਕਰ ਲਓ। ਇਹਦਾ ਵੀ ਰੰਗ ਪੇਂਟ ਆ ਜਿਹੜਾ ਨਾਲ ਦਾ, ਕੋਈ ਹਲ ਨਹੀਂ ਵਿੰਗਾ, ਕਿਤੋਂ ਟੁੱਟਿਆ ਨਹੀਂ ਕੁਛ, ਸਾਰਾ ਕੁਝ ਜਿਵੇਂ ਸੀਗੀ ਨਾਲ ਦਾ। ਨਿਸ਼ਾਨੀਆਂ ਨਿਸ਼ੂਨੀਆਂ ਸਾਰਾ ਕੁਝ ਕੰਪਲੀਟ, ਚੈਨ ਕਵਰ।
ਸਟਿੱਕਰ ਰਾਜਾ ਬ੍ਰਾਂਡ ਲਿਖਿਆ ਨਾਲ ਦਾ, ਸਾਰਾ ਕੁਝ ਨਾਲ ਦਾ ਹੈ। ਮਤਲਬ ਦੋਨਾਂ ਮਸ਼ੀਨਾਂ ਦੇ ਵਿੱਚ ਦੋਨਾਂ ਮਸ਼ੀਨਾਂ ਦੇ ਵਿੱਚ ਆਪਾਂ ਬੀ ਪਾ ਕੇ ਸਟਾਰਟ ਹੀ ਕਰਨੀਆਂ। ਇੱਕ ਰੁਪਈਆ, ਇੱਕ ਜਿਹਨੂੰ ਰੁਪਈਆ ਕਹਿੰਦੇ ਆ, ਰੁਪਈਆ ਵੀ ਨਹੀਂ ਮੰਗਦੀਆਂ ਦੋਨੇ ਮਸ਼ੀਨਾਂ। ਦੋਨਾਂ ਮਸ਼ੀਨਾਂ ਦੀ ਡਿਮਾਂਡ ਹੈ, ਇਹਦੀ ਵੀ ਪੰਤਾਲੀ ਹਜ਼ਾਰ, ਉਹਦਾ ਵੀ ਪੰਤਾਲੀ ਹਜ਼ਾਰ ਰੁਪਈਆ। ਗਰੰਟੀ ਹੈ ਪੂਰੀ, ਜੇ ਬੀ ਵੱਧ ਘੱਟ ਪਾਉਂਦੀਆਂ ਹੋਣ ਜਾਂ ਕੋਈ ਨੁਕਸ ਹੋਵੇ, ਪੂਰੀ ਫੁੱਲ ਗਰੰਟੀ ਹੈ ਆਪਣੀ। ਪੰਤਾਲੀ ਹਜ਼ਾਰ ਇਹਦਾ, ਪੰਤਾਲੀ ਹਜ਼ਾਰ ਉਹਦਾ। ਗੱਲ ਕਰਨੀ ਹੋਵੇ, ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਉਣਾਹਠ ਪੈਂਤੀ ਹਜ਼ਾਰ। ਕੋਈ ਵੀ ਮੇਰਾ ਵੀਰ ਫੋਨ 'ਤੇ ਜੇ ਕੁਛ ਪੁੱਛਣਾ ਜਾਂ ਗੱਲਬਾਤ ਕਰਨੀ ਹੈ, ਕੋਈ ਥੋੜ੍ਹਾ ਮੋਟਾ ਮੌਕੇ 'ਤੇ ਹੋ ਜਾਊਗਾ ਤਾਂ ਫੋਨ ਕਰ ਸਕਦਾ। ਇੰਨੀ ਕੁ ਜਾਣਕਾਰੀ ਸੀ ਦੋਨਾਂ ਮਸ਼ੀਨਾਂ ਬਾਰੇ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।